Ritz ਗੱਡੀ ਹੈ ਵੀਰੇ, ਦੋ ਹਜ਼ਾਰ ਬਾਰਾਂ ਮਾਡਲ, ਸਿਰਫ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਦੇਣੀ ਹੈ। ਇਹਦੇ ਵਿੱਚੋਂ ਵੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਜੇ ਐਨ ਓ ਸੀ ਦੀ ਲੋੜ ਪਈ ਤਾਂ ਮਿਲ ਜੂਗੀ। ਜੇ ਕੋਈ ਹਰਿਆਣੇ 'ਚੋਂ ਹੀ ਖਰੀਦਣਾ ਚਾਹੁੰਦਾ ਤਾਂ ਐਨ ਓ ਸੀ ਦੀ ਲੋੜ ਨਹੀਂ। ਟੱਚ ਸਕਰੀਨ ਲੱਗੀ ਹੋਈ ਹੈ, ਕੈਮਰਾ ਕੂਮਰਾ, ਸੀਟ ਕਵਰ ਸਾਰਾ ਕੁਛ ਓਕੇ ਆ। ਬੈਟਰੀ ਨਵਿਆਂ ਵਰਗੀ ਆ, ਇਹਦੇ ਵਿੱਚ ਕਿਤੋਂ ਵੀ ਗਲੀ ਸੜੀ ਨਹੀਂ, ਰਸਟ ਬਿਲਕੁਲ ਵੀ ਨਹੀਂ ਹੈਗੀ ਵੀਰੇ ਕਾਰ ਦੇ। ਅਤੇ ਸੀਟ ਦੇ ਟਾਇਰ ਲੱਗੇ ਹੋਏ ਆ, ਸਿੰਪਲ ਨੇ ਟਾਇਰ ਹੈਗੇ ਲਗਭਗ ਸੱਤਰ ਤੋਂ ਅੱਸੀ ਪੈਸਿਆਂ ਦੇ ਵਿੱਚ ਆ। ਸੀਲਾਂ ਤੇ ਰਾਵੜਾਂ ਦਿਖਾ ਤੁਹਾਨੂੰ, ਸਾਰੀਆਂ ਨਾਲ ਦੀਆਂ ਨੇ, ਕਿਤੇ ਵੀ ਰਸਟ ਨਹੀਂ ਹੈਗੀ। ਹਲਕੀ ਚਲੋ ਬਾਰਾਂ ਮਾਡਲ ਆ, ਉੱਨੀ ਇੱਕੀ ਮਾੜਾ ਮੋਟੇ ਸਕ੍ਰੈਚ ਤਾਂ ਮਿਲਣਗੇ ਤੁਹਾਨੂੰ, ਪਰ ਜ਼ਿਆਦਾ ਕਾਰ ਖਰਾਬ ਨਹੀਂ ਹੈਗੀ, ਸੋਹਣੀ ਆ। ਘਰੇਲੂ ਵਰਤੀ ਹੋਈ ਕਾਰ ਹੈਗੀ। V D I ਦੋ ਹਜ਼ਾਰ ਬਾਰਾਂ ਮਾਡਲ, ਤੇਰਾਂ ਦੇ ਵਿੱਚ ਰਜਿਸਟਰ ਹੋਈ ਹੋਈ ਹੈ, ਬਾਰਾਂ ਦੇ ਵਿੱਚ ਬਣੀ ਹੋਈ ਆ। ਅਤੇ ਬਾਈ ਦਾ ਨੰਬਰ ਹੈ ਜਿਹੜਾ ਚੱਲੀ ਜਾਂਦਾ, ਥੱਲੇ ਡਿਸਕ੍ਰਿਪਸ਼ਨ 'ਚ ਵੀ ਲਿਖਿਆ ਹੋਇਆ, ਆਪਾਂ ਬਾਈ ਨਾਲ ਸੰਪਰਕ ਕਰਕੇ ਕਾਰ ਤੁਸੀਂ ਖਰੀਦ ਸਕਦੇ ਹੋ। ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਬਾਈ ਦੀ ਡਿਮਾਂਡ ਆ, ਜ਼ਿਆਦਾ ਮਾਣ ਤਾਣ ਨਹੀਂ ਹੋਣਾ, ਰੇਟ ਫਿਕਸ ਹੀ ਆ ਲਗਭਗ। ਮੌਕੇ 'ਤੇ ਥੋੜ੍ਹਾ ਬਹੁਤਾ ਚਲੋ ਮਾਣ ਤਾਣ ਹਜ਼ਾਰ ਦੋ ਹਜ਼ਾਰ ਦਾ ਜ਼ਰੂਰ ਕਰੂਗਾ ਬਾਈ। ਐਨ ਓ ਸੀ ਮਿਲ ਜੂਗੀ। ਬਰਨਾਲਾ ਏਰੀਆ, Ritz ਗੱਡੀ ਆ ਬਾਈ, ਡੀਜ਼ਲ ਇੰਜਨ, ਦੋ ਹਜ਼ਾਰ ਬਾਰਾਂ ਮਾਡਲ, ਤੇਰਾਂ ਰਜਿਸਟ੍ਰੇਸ਼ਨ। ਜੇ ਕਿਸੇ ਨੇ ਕੋਈ ਕਾਰ ਬਾਈ ਨੂੰ ਵਿੱਚ ਕਟਾਉਣੀ ਹੋਈ, ਆਲਟੋ ਕੋਈ ਜਾਂ ਕੋਈ ਵੀ ਗੱਡੀ, ਉਹ ਵੀ ਗੱਲਬਾਤ ਹੋ ਜੂਗੀ। ਜੇ ਕਿਸੇ ਨੇ ਕਾਰ ਪੁਰਾਣੀ ਵਿੱਚ ਕਟਾਉਣੀ ਆ। ਅਮਰੌਨ ਦੀ ਬੈਟਰੀ ਆ, ਇੰਜਨ ਗੇਅਰ ਤੇ ਏਸੀ ਹੀਟਰ ਦੀ ਬਾਈ ਦੀ ਸਾਰੇ ਕਾਹੇ ਦੀ ਫੁੱਲ ਗਾਰੰਟੀ ਆ। ਸਿੰਪਲ ਬ੍ਰੇਕਾਂ ਦੇ ਵਿੱਚ ਆ ਬਾਈ, ਤੇ ਬਾਕੀ ਕਾਗਜ਼ ਪੱਤਰਾਂ ਦੀ ਸਾਰਿਆਂ ਦੀ ਗਾਰੰਟੀ ਹੈ। ਜਿਹੜੇ ਆਏ ਚੈਨਲ ਤੇ ਨਵੇਂ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਬਾਈ। ਧੰਨਵਾਦ ਸਾਰਿਆਂ ਦਾ।